ਹਾਂਜੀ ਗਾਇਸ, ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਆਪਣਾ ਹੋ ਗਿਆ ਸੀ ਮੋਬਾਈਲ ਖਰਾਬ, ਉਹਦੇ ਕਰਕੇ ਵੀਡੀਓ ਪਾਉਣੀਆਂ ਬੰਦ ਕਰਤੀਆਂ। ਤੇ ਮੈਂ ਕਿਹਾ ਚਲ ਹੁਣ ਸਟਾਰਟ ਕਰੀਏ ਫਿਰ ਦੁਬਾਰਾ ਤੋਂ, ਕਿਉਂਕਿ ਹੁਣ ਫੇਰ ਬਣਵਾ ਲਿਆ ਉਹੀ ਮੋਬਾਈਲ। ਹੈ ਕਿ ਨਹੀਂ, ਕੁਆਲਿਟੀ ਜੀ ਤਾਂ ਹੈ ਨਹੀਂ ਇਹਦੀ ਕੰਮ ਦੀ, ਪਰ ਚਲੋ ਚਲਾਉਣਾ ਤਾਂ ਪੈਣਾ ਹੀ ਹੈ, ਠੀਕ ਹੈ, ਜਿੰਨਾ ਟਾਈਮ ਕੱਢਦਾ। ਤੇ ਕਿਉਂ ਲੈ ਵੀ ਨਹੀਂ ਸਕਦੇ ਹਾਲੇ ਮੋਬਾਈਲ। ਤੇ ਮੈਂ ਕਿਹਾ ਇੱਕ ਛੋਟੀ ਜਿਹੀ ਵੀਡੀਓ ਅਪਲੋਡ ਕਰਦੇ ਹਾਂ, ਫਿਰ ਤੋਂ ਦੁਬਾਰਾ ਸਟਾਰਟ ਕਰਦੇ ਹਾਂ। ਚੈਨਲ ਤੇ ਆਪਣੇ ਥੋੜ੍ਹੇ ਸਬਸਕ੍ਰਾਈਬ ਰਹਿ ਗਏ ਆ, ਕਰ ਦਿਓ subscribe. ਤੇ ਵਾਚ ਟਾਈਮ ਤਾਂ ਵੈਸੇ ਬਹੁਤ ਪਿਆ, ਉਹ ਤਾਂ ਜੇ ਇੱਦਾਂ ਹੀ ਚੱਲੀ ਗਿਆ ਫਿਰ ਤਾਂ ਕਦੇ ਪੂਰਾ ਹੀ ਨਹੀਂ ਹੋਣਾ। ਤੇ ਬਾਕੀ ਜੇਕਰ ਆਪਣੀ ਵੀਡੀਓ ਚੰਗੀ ਤਰ੍ਹਾਂ ਦੇਖੀ ਜਾਂਦੀ ਹੈ, ਕੋਈ 1-2 ਮਿੰਟ ਦੇਖੇ ਨਾ, ਭਾਵੇਂ ਜਿੰਨੇ ਦੇ ਮਰਜ਼ੀ, ਤਾਂ ਕਾਫੀ ਸਾਰੇ ਵਿਊ ਆਉਣ, ਫਿਰ ਹੋ ਜਾਊਗਾ ਉਹ ਵੀ, ਤੇ ਫਿਰ ਆਪਣਾ ਚੈਨਲ ਹੋ ਜਾਊਗਾ ਮੋਨੇਟਾਈਜ਼। ਚਲੋ ਕੋਈ ਨਹੀਂ, 1000 ਤੋਂ ਸਬਸਕ੍ਰਾਈਬਰ ਮੁੜ ਕੇ ਪਿਛਾਂ ਨੂੰ 644 ਤੇ ਆ ਗਏ ਆ। ਤੇ ਉਹ ਗਲਤ ਤਰੀਕੇ ਨਾਲ ਲਏ ਹੋਏ ਸੀ, ਮੰਨ ਲਓ ਕਿਸੇ ਤੋਂ ਸਬਸਕ੍ਰਾਈਬ ਲੈ ਲਿਆ ਤਾਂ ਉਹਨੂੰ subscribe ਕਰਤਾ, ਠੀਕ ਹੈ, ਇੱਦਾਂ ਕਰਕੇ ਸੀ, ਉਹ ਪੁੱਠਾ ਜਿਹਾ ਤਰੀਕਾ ਸੀ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਕਣਕ, ਕਿਆ ਬਾਤਾਂ ਨੇ, ਕਣਕ ਖੜੀ ਹੈ ਵਧੀਆ ਸੋਹਣੀ ਖੜੀ, ਘੈਂਟ ਲੰਮੇ ਲੰਮੇ ਬਣੇ ਆ ਸੱਟੇ ਪੂਰੇ। ਇਹ ਵੈਸੇ ਆਪਣੀ ਨਹੀਂ, ਆਪਣੀ ਉੱਧਰ ਆ। ਆਪਾਂ ਇਹਨਾਂ ਦੇ ਉਹਨਾਂ ਦੇ ਵੰਡੇ ਆਪਾਂ ਲਸਣ ਲਾ ਲਿਆ, ਉਹਨਾਂ ਨੇ ਇੱਥੇ ਕਣਕ ਬੀਜ ਲਈ, ਇਹ ਚੱਕਰ ਹੈ, ਠੀਕ ਹੈ। ਚਲੋ ਉੱਤੋਂ ਦੀ ਘੁੰਮ ਕੇ ਆਇਆਂ ਨੂੰ ਚੱਲਦੇ ਹਾਂ। ਆ ਆਪਾਂ ਨੂੰ ਆਪਣੇ ਇੱਧਰ ਨੂੰ ਜਾਂਦਾ ਪਾਣੀ ਇੱਥੋਂ, ਅੱਗੇ ਉੱਧਰੋਂ ਅੱਡ ਸੀ ਉਹਨਾਂ ਨਾਲ, ਉੱਧਰ ਪਾਈਪ ਪੂਪ ਪਾ ਲਿਆ, ਉਹ ਵੀ ਮੈਂ ਜਾ ਕੇ ਤੁਹਾਨੂੰ ਦਿਖਾਉਣਾ ਕਿਵੇਂ ਆ ਗੱਲਬਾਤ ਕਿੱਦਾਂ ਦੀ ਆ। ਹਾਂ ਦੇਖੋ, ਹਾਂ ਪਹਿਲਾਂ ਇੱਧਰੋਂ ਅੱਡ ਜਾਂਦੀ ਹੁੰਦੀ ਸੀ, ਵੈਸੇ ਸ਼ਾਇਦ ਵੀਡੀਓ ਆਪਣੀਆਂ ਪਾਈਆਂ ਹੀ ਹੋਣਗੀਆਂ, ਹੈਗੀਆਂ ਹੀ ਆ, ਪਰ ਪਤਾ ਵੀ ਨਹੀਂ ਹੈਗੀਆਂ ਕਿ ਨਹੀਂ। ਇੱਥੋਂ ਜਾਂਦੀ ਹੁੰਦੀ ਸੀ ਤੇ ਆਹ ਕਣਕ ਦੇ ਨਾਲੋਂ ਨਾਲੋਂ ਇਹਨੂੰ ਫਿਰ ਇਹਨਾਂ ਪਾਈਪਾਂ ਪਾ ਕੇ ਕੱਢਤੀਆਂ ਤੇ ਇੱਧਰੋਂ ਅੱਡ ਬੰਦ ਕਰਤੀ। ਤੇ ਫਿਰ ਆਪਾਂ ਨੇ ਇੱਧਰੋਂ ਕੰਮ ਸ਼ੁਰੂ ਕਰਤਾ ਇਹਨੂੰ ਆੜਾ ਇੱਧਰੋਂ ਪਾਈਪ ਜੀ ਥੋੜ੍ਹੀ ਪਾ ਕੇ, ਖਾਰ ਜੀ ਵੈਸੇ ਕਾਫੀ ਪੈ ਜਾਂਦੀ ਆ, ਇੱਦਾਂ ਦਾ ਹੋ ਜਾਂਦਾ। ਤੇ ਅੱਗੇ ਨੂੰ ਚਲੀਏ ਹੁਣ ਇੱਧਰ ਨੂੰ, ਠੀਕ ਹੈ। ਕੱਢੀਏ ਗੇੜਾ ਐਨ ਖੇਤ ਦਾ ਉੱਤੋਂ ਦੀ, ਤੇ ਹੋ ਜਾਊਗੀ 2-4 ਮਿੰਟਾਂ ਦੀ ਵੀਡੀਓ ਤੇ ਅਪਲੋਡ ਕਰ ਦਿਆਂਗੇ, ਠੀਕ ਹੈ। Thank you.
Welcome.
ਚਲੋ ਤੇ ਇੱਧਰ ਆ ਗਏ ਘਰਾਂ ਦੇ ਕੋਲ, ਤੇ ਆ ਚਾਚੇ ਨੇ ਇੱਧਰੋਂ ਕੱਢਦਾ ਬਾਹਰ ਨਵਾਂ ਆਵੇ ਘੈਂਟ ਨਾ, ਪਰ ਆਪਾਂ ਚੱਲੀਏ ਉੱਤੋਂ ਦੀ।
ਇਹ ਖੜੇ ਪੱਠੇ ਆਪਣੇ ਆ ਜਿਹੜੇ ਮੂਹਰਲੇ, ਉਹ ਉੱਪਰਲੇ। ਤੇ ਆ ਗਿਆ ਏਸੀ ਗਰਮੀਆਂ ਵਾਲਾ ਆਹ ਜਿਹੜਾ ਇੱਥੇ ਏਸੀ ਲੱਗਦਾ ਹੁੰਦਾ। ਜਦੋਂ ਲਾਈਟ ਚਲੀ ਜਾਵੇ ਨਾ ਤੇ ਇੱਥੇ ਏਸੀ ਦਾ ਆਨੰਦ ਮਾਣਿਆ ਜਾਂਦਾ। ਇੱਧਰ ਕਿਉਂਕਿ ਪਾਣੀ ਹੈ, ਇੱਧਰ ਵੀ ਪਾਣੀ, ਇੱਧਰ ਵੀ ਪਾਣੀ, ਇੱਥੇ ਛਾਂ ਹੁੰਦੀ ਹੈ ਤੇ ਮੰਜੇ ਪਏ ਹੁੰਦੇ ਆ ਇੱਥੇ।
ਡੁੱਲ ਨਾ ਜਾਵੇ। ਉਧਰ ਬੱਬੀ ਘਰੇ ਬਰਾਂਡੇ 'ਚ ਰੱਖਿਆ। ਹਾਂ, ਉਧਰ ਬਥੇਰਾ।
ਹਾਂ, ਬੜਾ ਥਾਂ ਹੈਗਾ। ਉੱਥੇ ਪੂਰੀ ਕੋਨੀ ਪੈਂਦੀ।
ਅੱਛਾ, ਅਜੇ ਕੋਈ ਨਹੀਂ ਪੂਰੀ ਪੈਂਦੀ ਤੇ ਬਸ ਫਿਰ। ਇਹ ਬੈਠੇ ਨੇ ਏਸੀ ਵਿੱਚ। ਇਹ ਜੋ ਦਰਖਤ ਨੇ, ਸਾਡੇ ਏਸੀ ਨੇ।
ਠੰਡੀ ਠੰਡੀ ਹਵਾ ਇੱਥੇ।
ਤੇ ਉਹ ਬੇਬੇ ਆਈ ਮਸ਼ੀਨ ਬਣਾਉਣ ਵਾਸਤੇ।
ਹਾਂ।
ਬੇਬੇ ਨੇ ਮਸ਼ੀਨ ਬਣਾਉਣੀ ਹੈ ਤੇ ਸੋਚ ਰਹੀ ਹੈ ਕਿਵੇਂ ਬਣਾਉਣੀ ਹੈ।
ਮਸ਼ੀਨ ਬਣਾਉਣੀ ਕਿ ਆੜੇ ਤੇ ਲੱਕੜਾਂ ਜਾਣੀ ਸੀ। ਡੋਗੀ ਕੋਲ ਹੋ ਕੇ ਆਵਾਂਗੇ। ਚਲੋ ਚਲੋ, ਚੱਲੀਏ ਹੁਣ। ਪਹਿਲਾਂ ਤੈਨੂੰ ਸ਼ਾਮ ਦੀ ਸੈਰ ਕਰਾ ਕੇ ਲੈਣਾ। ਚੱਲ ਆਇਆ, ਚਲਾ। ਸੂਰਜ ਢਲ ਗਿਆ, ਚੰਨ ਨਿਕਲਿਆ ਉਹ ਵੇ।
ਆਹ ਕੁੱਤਾ।
ਕੁਛ ਨਹੀਂ ਕਹਿੰਦਾ ਉਹ ਤਾਂ, ਉਹ ਨਹੀਂ ਕੁਛ ਕਹਿੰਦਾ।
ਕਿਵੇਂ ਦਾ?
ਆਇਆ, ਆ ਜਾ, ਉਹ ਨਹੀਂ ਕੁਛ ਕਹਿੰਦਾ।
ਕੀ? ਪਾਪਾ, ਘਰ ਦੀ ਕਰ ਜਾਵਾਂਗੇ।
ਹੂੰ।
ਘਰ ਦੀ ਕਰ ਜਾਵਾਂਗੇ।
ਚੱਲ ਆਪਾਂ ਉਹ ਸਪਰੇਅ ਵੀ ਵੇਖ ਕੇ ਆਣੀ ਆ, ਉਹ ਹੁੰਦੀ ਵੀ ਐਵੇਂ ਰੌਲਾ ਪਾਈ ਜਾਂਦੀ ਸੀ। ਮੈਂ ਕਿਹਾ ਇਹਨੂੰ ਗੇੜਾ ਕਢਾ ਕੇ ਲੈਣੇ ਮੋੜ ਤੋਂ। ਫੋਨ ਹੀ ਵੇਖੀ ਜਾਂਦੀ। ਅੱਗੇ ਅੱਕ ਕੇ ਫੋਨ ਇਹਨੇ ਛੱਡਿਆ, ਹੁਣ ਫੇਰ ਫੜਨ ਲੱਗੀ ਸੀ। ਐਦਾਂ ਹੋ ਗਈ ਹੁਣ ਖੋਹ। ਉਹ ਚਾਚੂ ਆ ਗਿਆ ਤੇਰਾ। ਪਰੀ ਸਾਈਡ ਤੇ ਹੀ ਰੱਖੀ, ਇੱਧਰ ਹੀ ਰੱਖੀ। ਅੱਗੋਂ ਕਰ ਲਈ ਤੂੰ। ਐਵੇਂ ਥੋੜੀ ਕਰੀਦਾ, ਐਵੇਂ ਥੋੜਾ ਕਰੀਦਾ। ਚਲੋ ਉੱਥੇ ਡੋਗੀ ਦੇ ਕੋਲੋਂ ਆਪਾਂ ਗੇੜਾ ਕੱਢ ਕੇ ਆਉਣਾ, ਠੀਕ ਹੈ। ਇੱਧਰ ਸਪਰੇਅ ਹੁੰਦੀ ਪਈ ਐ ਇਸ ਸਾਈਡ ਨੂੰ।
ਆ ਮਾਰ ਤੇ ਕਰੋ।
ਲਓ ਜੀ, ਤਾਂ ਆਪਾਂ ਕਰੀਏ ਵੀਡੀਓ ਬੰਦ ਕਿਉਂਕਿ ਪੈ ਜਾਣਾ ਫਿਰ ਹਨੇਰਾ ਇੱਥੇ ਹੀ। ਤੇ ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ। ਸ਼ੁਰੂਆਤ ਕਰਤੀ ਆਪਾਂ ਹੁਣ ਵੀਡੀਓ ਪਾਉਣ ਦੀ। ਕਰ ਲਓ ਫਿਰ ਚੈਨਲ ਨੂੰ ਵੀ subscribe. ਤੇ ਚੱਲ ਆਵੇ, ਉਹ ਤਾਂ ਪੂਛ ਹਿਲਾਈ ਜਾਂਦਾ। ਆਵੇ ਆਵੇ, ਉਹ ਕੀ ਕਰਦਾ?
ਆ ਜਿੰਮੀ ਹੈ ਮੇਰੀ ਜਿੰਮੀ।
ਓਏ ਹੋਏ ਹੋਏ, ਆ ਜਾ।